ਦੋਸਤੋ, ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੇ ਨਤੀਜੇ ਆ ਗਏ ਤੇ ਬਿਰਲਾ ਸਾਹਿਬ ਸਪੀਕਰ ਵੀ ਚੁਣੇ ਗਏ, ਪ੍ਰਧਾਨ ਮੰਤਰੀ ਨਰਿੰਦਰ modi ਵੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣ ਗਏ ਨੇ ਤੇ ਨਾਲ ਦੀ ਨਾਲ ਇਸ ਬਾਰੇ ਜਿਹੜੀ ਨਵੀਂ ਚੀਜ਼ ਹੋਈ ਆ, ਉਹ RAHUL GANDHI ਸਾਹਿਬ ਜਿਹੜੇ ਆ ਆਪੋਜੀਸ਼ਨ ਲੀਡਰ ਬਣ ਗਏ। ਪਰ ਇਹਨਾਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਪੰਜਾਬ ਦੀ ਸਿਆਸਤ ਇੱਕ ਬਹੁਤ ਹੀ ਵੱਖਰੇ ਤਰੀਕੇ ਨਾਲ ਜਿਹੜੀ ਭਖ ਗਈ ਹੈ। ਹਾਲਾਂਕਿ ਬਹੁਤ ਸਾਰੀਆਂ ਇਦਾਂ ਦੀਆਂ ਉਮੀਦਾਂ ਵੀ ਸੀਗੀਆਂ, ਇਦਾਂ ਦੇ ਜਾਂ ਕਹਿ ਲਓ ਕਿ ਖਦਸ਼ੇ ਵੀ ਸੀਗੇ। ਅਕਾਲੀ ਦਲ ਦੇ ਵਿਰੋਧੀਆਂ ਨੂੰ ਉਮੀਦਾਂ ਸੀਗੀਆਂ ਤੇ ਅਕਾਲੀ ਦਲ ਦੇ ਵਿੱਚ ਕਹਿ ਲਓ ਕਿ ਖਦਸ਼ੇ ਸੀਗੇ ਕਿ ਉਹਨਾਂ ਦੇ ਵਿੱਚ ਜਿਹੜੀ ਵੱਡੀ ਭੰਨ ਤੋੜ ਜਿਹੜੀ ਆ ਉਹ ਹੋ ਸਕਦੀ ਆ। ਸੋ shiromani akali dal ਦੀ ਸਿਆਸਤ ਦੇ ਵਿੱਚ ਪਿਛਲੇ 2-4 ਦਿਨਾਂ ਤੋਂ ਅਸੀਂ ਬਹੁਤ ਵੱਡਾ ਇੱਕ ਤੂਫਾਨ ਦੇਖ ਰਹੇ ਹਾਂ ਕਿ ਇਹ ਜਿਹੜਾ ਸਟਾਰਮ ਇਨ ਟੀ ਕੱਪ ਦੇ ਵਾਂਗ ਸਾਬਤ ਹੋਵੇਗਾ ਜਾਂ ਇਹ ਫਿਰ ਅਕਾਲੀ ਦਲ ਨੂੰ ਦੋ ਪਾੜ ਕਰ ਦੇਵੇਗਾ। ਇਸ ਤੋਂ ਪਹਿਲਾਂ ਵੀ ਢੀਂਡਸਾ ਪਰਿਵਾਰ ਵੱਖ ਹੋ ਗਿਆ ਸੀਗਾ, shiromani akali dal ਸੰਯੁਕਤ ਵੀ ਬਣਿਆ, ਟਕਸਾਲੀ ਅਕਾਲੀ ਦਲ ਵੀ ਬਣਿਆ। ਉਸ ਤੋਂ ਪਹਿਲਾਂ ਟੌਹੜਾ ਸਾਹਿਬ ਵਾਲਾ ਆਪਾਂ ਸਮਾਂ ਦੇਖੀਏ, ਬਹੁਤ ਵੱਡੇ ਆਗੂ ਛੱਡ ਛੱਡ ਕੇ ਵੀ ਜਾਂਦੇ ਰਹੇ। ਮਨਪ੍ਰੀਤ ਬਾਦਲ shiromani akali dal ਦੇ ਫਾਈਨੈਂਸ ਮਿਨਿਸਟਰ ਹੁੰਦੇ ਹੋਏ ਅਕਾਲੀ ਦਲ ਦੀ ਸਰਕਾਰ ਨੂੰ ਛੱਡ ਕੇ ਜਾਂਦੇ, ਆਪਣੀ ਪਾਰਟੀ ਬਣਾਉਂਦੇ ਆ, ਕੋਈ ਜ਼ਿਆਦਾ ਸਫਲਤਾ ਹਾਸਲ ਨਹੀਂ ਕਰ ਸਕਿਆ। ਸੋ ਇਹ ਅਕਾਲੀ ਦਲ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ, ਇਹਦੇ ਤੇ ਗੱਲ ਕਰਦੇ ਹਾਂ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ, RAHUL GANDHI ਸਾਹਿਬ ਜਿਹੜੇ ਆ ਆਪੋਜੀਸ਼ਨ ਲੀਡਰ ਬਣ ਗਏ ਨੇ, ਉਹ ਕਿਸ ਤਰੀਕੇ ਨਾਲ ਭਾਰਤ ਦੀ ਸਿਆਸਤ ਨੂੰ ਇੱਕ ਨਵਾਂ ਰੁਖ ਦੇ ਸਕਦੇ ਨੇ, ਇਹਦੇ ਤੇ ਵੀ ਗੱਲ ਕਰਾਂਗੇ। ਯੂਕੇ ਦੀਆਂ ਇਲੈਕਸ਼ਨਾਂ ਦੇ ਵਿੱਚ ਬਹੁਤ ਕੁਝ ਚੱਲ ਰਿਹਾ। ਬੀਤੇ ਰੋਜ਼ ਜਿਹੜਾ ਸਰ ਕੀਅਰ ਸਟਾਰਮਰ ਤੇ ਰਿਸ਼ੀ ਸੂਨਕ ਦੇ ਦਰਮਿਆਨ ਜਿਹੜੀ ਆ ਆਖਰੀ ਡਿਬੇਟ ਹੋਈ ਆ, ਇਹ ਕੱਲ ਨੂੰ ਆਪਾਂ ਇਹਦੇ ਤੇ ਇੱਕ ਪੂਰਾ ਵੀਲੌਗ ਕਰਦੇ ਹਾਂ ਕਿ ਇੰਗਲਿਸ਼ ਸਿਆਸਤ ਦੇ ਵਿੱਚ ਕੀ ਕੁਝ ਚੱਲ ਰਿਹਾ, ਕੀ ਕੁਝ ਜਿਹੜਾ 4 ਜੁਲਾਈ ਨੂੰ ਕਿਸ ਤਰੀਕੇ ਦੇ ਜਿਹੜੇ ਆ ਨਤੀਜੇ ਜਿਹੜੇ ਐਕਸਪੈਕਟਡ ਨੇ। 4 ਜੁਲਾਈ ਨੂੰ ਤਾਂ ਵੋਟਾਂ ਪੈਣੀਆਂ, ਖੈਰ 5 ਜੁਲਾਈ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਆ ਕੀ ਸਰ ਕੀਅਰ ਸਟਾਰਮਰ ਨੰਬਰ 10 ਡਾਊਨਿੰਗ ਸਟਰੀਟ ਦੇ ਵਿੱਚ ਜਾ ਰਹੇ ਨੇ ਜਾਂ ਫਿਰ ਰਿਸ਼ੀ ਸੂਨਕ ਸਾਹਿਬ ਜਿਹੜੇ ਆ ਉਹ ਦੁਬਾਰਾ ਜਿਹੜਾ ਵਾਪਸੀ ਕਰਨਗੇ ਨੰਬਰ 10 ਦੇ ਵਿੱਚ। ਸੋ ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਆਪਾਂ ਕਰਾਂਗੇ ਜੀ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ YouTube ਤੇ ਵੇਖਣਾ ਸ਼ੁਰੂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। shiromani akali dal ਦੇ ਵਿੱਚ ਇਸ ਤਰੀਕੇ ਦੀ ਜਿਹੜੀ ਬਗਾਵਤ ਹੋ ਸਕਦੀ ਹੈ ਜਾਂ ਜਿਹੜਾ ਪਾਟੋ ਧਾੜ ਹੋ ਸਕਦੀ ਹੈ, ਇਸ ਤਰੀਕੇ ਦੇ ਖਦਸ਼ੇ ਸੀਗੇ, ਪਾਰਟੀ ਲੀਡਰਸ਼ਿਪ ਨੂੰ ਵੀ ਪਤਾ ਸੀ। ਤੇ ਸਪੈਸ਼ਲੀ ਜਦੋਂ 13 ਸੀਟਾਂ ਤੁਸੀਂ ਲੜਦੇ ਹੋ, ਚੰਡੀਗੜ੍ਹ ਜਿਹਦੇ ਬਾਬਤ ਅਕਾਲੀ ਦਲ ਦਾ ਨਾਅਰਾ ਹੁੰਦਾ ਸੀ ਕਿ ਖਿੜਿਆ ਫੁੱਲ ਗੁਲਾਬ ਦਾ ਤੇ ਚੰਡੀਗੜ੍ਹ ਪੰਜਾਬ ਦਾ, ਉਸ ਚੰਡੀਗੜ੍ਹ ਦੇ ਵਿੱਚ ਤੁਸੀਂ ਆਪਣਾ ਉਮੀਦਵਾਰ ਵੀ ਨਹੀਂ ਦੇ ਪਾਉਂਦੇ। 13 ਦੇ ਵਿੱਚੋਂ 10 ਸੀਟਾਂ ਦੇ ਉੱਤੇ ਤੁਹਾਡੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ ਤੇ ਇੱਕ ਸੀਟ ਤੁਸੀਂ ਜਿੱਤਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਇਹ ਐਕਸਪੈਕਟ ਕਰੋ ਕਿ ਕੁਝ ਵੀ ਨਾ ਹੋਵੇ ਪਾਰਟੀ ਦੇ ਵਿੱਚ। ਪਰ ਇਹ ਜਿਸ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ, ਐਕਚੁਅਲੀ ਕਿਸੇ ਨੂੰ ਵੀ ਇਹ ਸਮਝ ਨਹੀਂ ਆ ਰਹੀ। ਜਿੰਨੇ ਵੀ ਵਿਸ਼ਲੇਸ਼ਕ ਵੀ ਨੇ ਜਾਂ ਜਿਹੜੇ shiromani akali dal ਦੇ ਲੀਡਰ ਵੀ ਜਿਹੜੇ ਬਾਹਰ ਆ ਕੇ ਬੋਲ ਰਹੇ ਨੇ, ਤੁਸੀਂ ਉਹਨਾਂ ਤੋਂ ਇੱਕ ਚੀਜ਼ ਤੁਸੀਂ ਦੇ ਸਕਦੇ ਹੋ ਕਿ ਇੱਕ ਜਿਹੜਾ ਸਮਝ ਨਹੀਂ ਆ ਰਿਹਾ ਕਿਸੇ ਨੂੰ, ਕਿ ਇਹਦਾ ਹੱਲ ਕੀ ਨਿਕਲ ਸਕਦਾ, ਕੌਣ ਜਿਹੜੇ ਹੁਣ ਬਾਗੀ ਧੜਾ ਆ ਉਹ ਬਹੁਤ ਸਾਰੀਆਂ ਗੱਲਾਂ ਕਰ ਦਿੰਦੇ ਨੇ ਪਰਿਵਾਰਵਾਦ ਨੂੰ ਲੈ ਕੇ ਜਾਂ ਹੋਰ ਤਰੀਕੇ ਨਾਲ। ਹੁਣ ਦੇਖੋ, ਇਹ ਸਾਰੇ ਆਪ ਪਰਿਵਾਰਵਾਦ ਇਹਨਾਂ ਦੇ ਵਿੱਚ ਵੀ ਹੈਗਾ, ਚਾਹੇ ਮਲੂਕਾ ਸਾਹਿਬ ਨੂੰ ਆਪਾਂ ਦੇਖ ਲਈਏ, ਚਾਹੇ chandumajra ਸਾਹਿਬ ਨੂੰ ਦੇਖ ਲਈਏ, ਢੀਂਡਸਾ ਸਾਹਿਬ ਦੇ ਬੇਟੇ ਫਾਈਨੈਂਸ ਮਿਨਿਸਟਰ ਰਹੇ ਨੇ, ਹੋਰ ਜਿਹੜੇ ਬਾਕੀ ਲੀਡਰ ਨੇ ਉਹਨਾਂ ਦੇ ਪਰਿਵਾਰ ਵੀ ਜਿਹੜੇ ਆ ਸਿਆਸਤ ਦੇ ਵਿੱਚ ਹੈਗੇ ਨੇ। ਸੋ ਸੁਖਬੀਰ ਬਾਦਲ ਸਾਹਿਬ ਕਹਿ ਸਕਦੇ ਆ ਕਿ ਭਾਈ ਮੇਰਾ ਇਕੱਲੇ ਦਾ ਪਰਿਵਾਰ ਤੁਹਾਨੂੰ ਜ਼ਿਆਦਾ ਦੀਂਹਦਾ, ਤੁਸੀਂ ਵੀ ਤਾਂ ਸਾਰੇ ਆਪੋ ਆਪਣੇ ਪਰਿਵਾਰਾਂ ਦੇ ਨਾਲ ਹੀ ਸਿਆਸਤ ਕਰ ਰਹੇ ਹੋ। ਤੇ ਜੇਕਰ ਆਪਾਂ ਹੁਣ ਇਹ ਇਹਨਾਂ ਦੇ ਵੱਲੋਂ ਜਿਹੜਾ ਬਾਗੀ ਧੜਾ ਕਿਹਾ ਜਾ ਰਿਹਾ, ਇਹ ਕਿਹਾ ਜਾ ਰਿਹਾ ਕਿ ਇਹਨਾਂ ਨੇ ਜਿਹੜਾ ਵੀ ਅਸੀਂ ਕੋਈ ਚੰਗੀ ਸ਼ਖਸੀਅਤ ਚਾਹੁੰਦੇ ਆ ਜਿਹੜੀ ਕਿ ਸਾਨੂੰ ਲੀਡ ਕਰ ਸਕੇ। ਉਹ ਚੰਗੀ ਸ਼ਖਸੀਅਤ ਕੌਣ ਹੋ ਸਕਦੀ ਆ, ਉਹਦੇ ਬਾਰੇ ਵੱਖ-ਵੱਖ ਤਰੀਕੇ ਦੀਆਂ ਕਿਆਸ ਅਰਾਈਆਂ ਨੇ। ਜਿਹੜੇ ਆ ਬਹੁਤ ਸਾਰੇ ਨਾਮ ਚੱਲ ਰਹੇ ਨੇ, ਪਰ ਜਿੰਨਾ ਚਿਰ ਕੁਝ ਪੁਖਤਗੀ ਨਹੀਂ ਹੁੰਦੀ ਸੋ ਨਾਮ ਲੈਣਾ ਕੋਈ ਚੰਗੀ ਗੱਲ ਨਹੀਂ ਹੁੰਦੀ, ਪਰ ਬਹੁਤ ਸਾਰੇ ਨਾਮ ਜਿਹੜੇ ਆ ਚੱਲ ਰਹੇ ਨੇ। ਦੂਸਰੇ ਪਾਸੇ ਕਿਉਂਕਿ ਇਹਨਾਂ ਦੀ ਮੀਟਿੰਗ ਹੋਈ ਸੀਗੀ ਜਲੰਧਰ ਦੇ ਵਿੱਚ ਤੇ ਦੂਸਰੇ ਪਾਸੇ ਚੰਡੀਗੜ੍ਹ ਦੇ ਵਿੱਚ ਜਿਹੜਾ shiromani akali dal ਆ ਉਹ ਜਿਹੜੇ ਸਰਦਾਰ sukhbir singh badal ਆ, ਨਾਲ ਹੋਰ ਦੋ ਤਿੰਨ ਜਿਹੜੇ ਲੀਡਰ ਆ, ਭੂੰਦੜ ਸਾਹਿਬ ਆ, ਚੀਮਾ ਸਾਹਿਬ ਆ, ਇਹ ਮੀਟਿੰਗ ਕਰਦੇ ਨੇ ਤੇ ਇਹ ਉੱਥੇ ਜਿਹੜੇ ਹਲਕਾ ਇੰਚਾਰਜ ਹੁੰਦੇ ਨੇ ਉਹ ਜਿਹੜਾ ਕਾਫੀ ਲੰਬੇ ਸਮੇਂ ਤੱਕ ਜੈਕਾਰੇ ਲੱਗਦੇ ਰਹੇ ਹੱਥ ਖੜੇ ਕਰਕੇ ਤੇ shiromani akali dal badal ਦੇ ਹੱਕ ਦੇ ਵਿੱਚ ਜਾਂ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਜਿਹੜਾ ਫਤਵਾ ਦਿੰਦੇ ਨੇ ਕਿ ਸਾਨੂੰ ਆਪਣੇ ਪ੍ਰਧਾਨ ਦੇ ਤੌਰ ਤੇ ਤੁਸੀਂ ਹੀ ਚਾਹੀਦੇ ਹੋ। ਸੋ ਜਿਹੜਾ ਦੋ ਇਹਦੇ ਵਿੱਚ ਕਲੈਸ਼ ਆ ਗਿਆ, ਜਿਹੜਾ ਇਧਰੋਂ ਜਿਹਨੂੰ ਆਪਾਂ ਹੁਣ ਮੀਡੀਆ ਦੀ ਲੈਂਗੁਏਜ ਦੇ ਵਿੱਚ ਅਸੀਂ ਇਹਨੂੰ ਬਾਗੀ ਧੜਾ ਕਹਿ ਦਿੰਦੇ ਆ। ਸੋ ਜਿਹੜੇ ਇਹ ਰਿਬੈਲ ਨੇ, ਇਹ ਜਿਹੜਾ ਕਹਿ ਰਹੇ ਨੇ ਕਿ ਅਸੀਂ shiromani akali dal ਦੇ ਵਿੱਚ ਹੀ ਆ, ਅਸੀਂ ਪਾਰਟੀ ਦਾ ਭਲਾ ਚਾਹੁੰਦੇ ਆ, ਅਸੀਂ shiromani akali dal ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਪਾਰਟੀ ਲੀਡਰਸ਼ਿਪ ਨੂੰ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹਨਾਂ ਨੂੰ ਪ੍ਰਧਾਨਗੀ ਤੋਂ ਪਰੇ ਹੋਣਾ ਚਾਹੀਦਾ, ਕਿਸੇ ਹੋਰ ਨੂੰ ਆਉਣ ਦੇਣਾ ਚਾਹੀਦਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇਸ ਤਰੀਕੇ ਦੀ ਮੀਟਿੰਗ ਕਰਕੇ ਆਪਣੇ ਹਲਕਾ ਇੰਚਾਰਜਾਂ ਤੋਂ ਹੱਥ ਖੜੇ ਕਰਵਾ ਕੇ ਆਪਣੇ ਜਿਹੜਾ ਆਪ ਦੇ ਲਈ ਕੌਨਫੀਡੈਂਸ ਹਾਸਲ ਕਰਦੇ ਨੇ। ਅੱਜ ਮੈਂ ਹੁਣੇ ਇੱਕ akali dal ਦੇ ਲੀਡਰ ਨੂੰ ਸੁਣ ਵੀ ਰਿਹਾ ਸੀ, ਉਹਨਾਂ ਨੇ ਕਿਹਾ ਕਿ ਇਦਾਂ ਦੇ ਨਾਅਰੇ ਤੁਸੀਂ ਜਿੰਨੇ ਮਰਜ਼ੀ ਲਗਵਾ ਲਓ। ਸੋ ਖੈਰ ਹੁਣ ਬਹੁਤ ਸਾਰੀਆਂ ਗੱਲਾਂ ਨੇ ਜੀ, parminder dhindsa, bibi jagir kaur, ਇਹਨਾਂ ਸਾਰਿਆਂ ਦੇ ਇੰਟਰਵਿਊਜ਼ ਛਾਇਆ ਹੋ ਰਹੇ ਨੇ, chandumajra ਸਾਹਿਬ ਦੇ ਵੀ, ਬਾਦਲ ਸਾਹਿਬ ਵਾਲੇ ਪਾਸਿਓਂ ਵੀ, ਜਿਹੜਾ ਸੁਖਬੀਰ ਸਿੰਘ ਬਾਦਲ ਸਾਹਿਬ ਵਾਲੇ ਪਾਸਿਓਂ ਵੀ ਕਾਫੀ ਲੋਕ ਜਿਹੜੇ ਆ ਬੋਲ ਰਹੇ ਨੇ, ਉਹਨਾਂ ਦਾ ਪੱਖ ਰੱਖ ਰਹੇ ਨੇ, ਉਹਨਾਂ ਦਾ ਪੱਖ ਰੱਖ ਰਹੇ ਨੇ। ਸੋ ਜਿਹੜੀਆਂ ਪ੍ਰੋਬਲਮਸ ਨੇ ਉਹ ਤਾਂ ਸਾਨੂੰ ਪਤਾ ਹੀ ਆ। ਇਹਦੇ ਵਿੱਚ ਹੁਣ ਇਹ ਆ ਕਿ ਜਾਂ ਤਾਂ ਜਿਹੜੇ ਬਾਗੀ ਲੀਡਰਸ ਨੇ ਇਹਨਾਂ ਨੇ ਵੈਸੇ ਕਿਹਾ ਕਿ ਅਸੀਂ ਅਕਾਲ ਤਖਤ ਤੇ ਜਾ ਕੇ ਮੁਆਫੀ ਮੰਗਣ ਦੀ ਗੱਲ ਵੀ ਕੀਤੀ ਆ, ਜਾਂ ਤਾਂ ਇਹ ਬਹੁਤ ਫਿਰ ਸਪਸ਼ਟਤਾ ਦੇ ਨਾਲ ਸਾਹਮਣੇ ਆਉਣ, ਸਾਰੀਆਂ ਗੱਲਾਂ ਰੱਖਣ ਲੋਕਾਂ ਦੇ ਵਿੱਚ। ਤੇ ਇਹ ਸਾਰੇ ਲੀਡਰਾਂ ਨੂੰ ਨਾ ਇੱਕ ਜਿਹੜੇ ਜਿੰਨੇ ਵੀ ਸਾਡੇ akali dal ਦੇ ਲੀਡਰ ਵੀ ਨੇ ਜਾਂ ਬਾਕੀ ਸਾਰੇ ਵੀ ਆ, ਤਾਂ ਲੋਕਾਂ ਦੀ ਨਾ ਜਿਹੜੀ ਇੰਟੈਲੀਜੈਂਸ ਆ ਉਹਨੂੰ ਕੁਐਸਚਨ ਨਹੀਂ ਕਰਨਾ ਚਾਹੀਦਾ। ਜਿੱਦਾਂ ਜਦੋਂ shiromani akali dal ਨੇ ਜਦੋਂ ਇਹਨਾਂ ਨੇ ਆਪਣਾ bjp ਦੇ ਨਾਲੋਂ ਨਾਤਾ ਤੋੜਿਆ, ਇਹ ਬੜੀ ਉੱਥੇ ਇਹਨਾਂ ਨੂੰ ਸਿੱਧਾ ਕਹਿਣਾ ਚਾਹੀਦਾ ਸੀ ਕਿ ਸਾਡੀ ਗਲਤੀ ਆ ਜੀ, ਅਸੀਂ ਗਲਤ ਇਹਨਾਂ ਦੇ ਕਾਨੂੰਨਾਂ ਦਾ ਜਿਹੜਾ ਸਾਥ ਦਿੰਦੇ ਰਹੇ ਤੇ ਹੁਣ ਸਾਨੂੰ ਲੱਗਾ ਕਿ ਲੋਕ ਇਹਨਾਂ ਨੂੰ ਨਹੀਂ ਪਸੰਦ ਕਰ ਰਹੇ ਤੇ ਅਸੀਂ ਇਹਨਾਂ ਤੋਂ ਪਰੇ ਹੋ ਰਹੇ ਹਾਂ, ਜਦ ਕਿ ਲਗਾਤਾਰ ਇਹਨਾਂ ਵੱਲੋਂ ਕਿਹਾ ਜਾਂਦਾ ਰਿਹਾ ਕਿ ਅਸੀਂ ਤਾਂ ਅੰਦਰ ਮੀਟਿੰਗਾਂ ਦੇ ਵਿੱਚ ਮੁਖਾਲਫਤ ਕਰਦੇ ਰਹੇ ਹਾਂ, ਜਦ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਉਹ ਚਿੱਠੀ ਵੀ ਲੈ ਕੇ ਆਂਦੀ ਤੇ ਉਹ ਬਹੁਤ ਕੁਝ ਚੱਲਦਾ ਰਿਹਾ। ਈਵਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਆ ਕੇ ਜਿਹੜਾ ਇੰਟਰਵਿਊ ਆਪਣੀ ਵੀਡੀਓ ਦੇ ਵਿੱਚ ਕਿਹਾ ਕਿ ਇਹਨਾਂ ਕਾਨੂੰਨਾਂ ਦੇ ਪਹਿਲਾਂ ਹੱਕ ਦੇ ਵਿੱਚ ਬੋਲਦੇ ਰਹੇ, ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ, ਕਿਉਂਕਿ ਜਦੋਂ ਬਿਲਕੁਲ ਹੀ ਘਰਾਂ ਦੇ ਬਾਹਰ ਧਰਨੇ ਲੱਗ ਗਏ ਤਾਂ ਤੁਸੀਂ bjp ਦੇ ਨਾਲੋਂ ਤੋੜ ਵਿਛੋੜਾ ਕਰ ਲਿਆ। ਹੁਣ ਜਦੋਂ ਟੀਵੀ ਇੰਟਰਵਿਊ ਦੇ ਵਿੱਚ ਜਾਂ ਕਿਤੇ ਵੀ ਬਾਹਰ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਜਿੱਥੇ ਗੱਲਬਾਤ ਹੁੰਦੀ ਆ, ਤੁਹਾਨੂੰ ਇੱਕ ਲੈਵਲ ਦੇ ਕਾਊਂਟਰ ਕੁਐਸਚਨ ਹੋ ਸਕਦੇ ਆ, ਪਰ ਜਦੋਂ ਤੁਸੀਂ ਬਿਲਕੁਲ ਹੀ ਇਸ ਤਰੀਕੇ ਨਾਲ ਇਸ ਚੀਜ਼ ਨੂੰ ਰੱਦ ਕਰ ਦੋਗੇ ਜਿਹਦੇ ਬਾਬਤ ਲੋਕਾਂ ਦੇ ਵਿੱਚ ਬਹੁਤ ਸਪਸ਼ਟਤਾ ਦੇ ਨਾਲ ਚੀਜ਼ਾਂ ਮੌਜੂਦ ਨੇ, ਉਹਨਾਂ ਨੂੰ ਪਤਾ ਕਿ ਤੁਸੀਂ bjp ਦੇ ਨਾਲ ਸੀਗੇ, ਇਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਰਹੇ ਹੋ, ਤੇ ਫਿਰ ਉਹ ਇੱਕ ਤਰੀਕੇ ਨਾਲ ਲੋਕਾਂ ਦੀ ਇੰਟੈਲੀਜੈਂਸ ਕੁਐਸਚਨ ਕਰਨ ਵਾਲੀ ਗੱਲ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਜਿਹੜੇ ਦੂਜੇ ਬਾਗੀ ਆਗੂ ਵੀ ਨੇ, ਉਹਨਾਂ ਨੂੰ ਵੀ ਇਹ ਗੱਲਾਂ ਹੁਣ ਤੁਸੀਂ ਇਸ ਤਰੀਕੇ ਨਾਲ ਨਹੀਂ ਕਹਿ ਸਕਦੇ ਕਿ ਆਹ ਗਲਤੀਆਂ ਉਦੋਂ ਹੋਈਆਂ, ਕਿਉਂਕਿ ਉਦੋਂ ਤੁਸੀਂ ਵੀ ਸਰਕਾਰ ਦੇ ਵਿੱਚ ਮੌਜੂਦ ਸੀ, ਤੁਸੀਂ ਕੈਬਨਿਟ ਦੇ ਵਿੱਚ ਸੀ, ਤੁਸੀਂ ਪਾਰਟੀ ਦੇ ਵਿੱਚ ਸੀ। ਸੋ ਜਿਹੜੀਆਂ ਜਿਹੜੀਆਂ ਗਲਤੀਆਂ ਹੋਈਆਂ ਉਦੋਂ ਉਹਨਾਂ ਦੇ ਲਈ ਤੁਸੀਂ ਕੀ ਕੀਤਾ? ਜਾਂ ਉਹ ਕਹਿ ਰਹੇ ਨੇ ਕਿ ਸਾਡੀ ਇਹ ਗਲਤੀ ਹੈ ਕਿ ਅਸੀਂ ਚੁੱਪ ਰਹੇ, ਗੱਲ ਚੁੱਪ ਰਹਿਣ ਦੀ ਨਹੀਂ, ਤੁਸੀਂ ਇਹਨੂੰ ਡਿਫੈਂਡ ਵੀ ਕਰਦੇ ਰਹੇ ਹੋ ਤੇ ਜਿਹੜਾ ਇੰਨਾ ਵੇਲਾ ਖੁੰਝਾ ਕੇ ਹੁਣ ਜਦੋਂ ਇਹ ਤਾਂ ਫਿਰ ਲੋਕੀ ਕਹਿਣਗੇ ਨਾ ਕਿ ਜਦੋਂ ਸਮਾਂ ਲੰਘ ਗਿਆ ਤੁਸੀਂ ਉਦੋਂ ਆ ਕੇ ਬੋਲੇ ਹੋ, ਕਿਉਂਕਿ ਜਦੋਂ ਤੁਸੀਂ ਲਗਾਤਾਰ ਇੱਦਾਂ ਲੋਕਾਂ ਨੂੰ, ਜਿੱਦਾਂ ਹੁਣ ਆਪਾਂ ਪਾਕਿਸਤਾਨ ਦੀ ਗੱਲ ਕਰੀਏ, ਉੱਥੇ ਦੀ ਆਰਮੀ ਹੈ, ਉਹ ਐਸਟੈਬਲਿਸ਼ਮੈਂਟ ਜਿਹੜੀ ਹੈ, ਸਾਰਿਆਂ ਨੂੰ ਪਤਾ ਕਿ ਉਹਦੀ ਸਿਆਸਤ ਦੇ ਵਿੱਚ ਸਿੱਧਾ ਦਖਲ ਹੈ। 2-3 ਕੁ ਸਾਲਾਂ ਬਾਅਦ ਕੋਈ ਨਾ ਕੋਈ ਆ ਕੇ ਉਹਨਾਂ ਦਾ ਜਿਹੜਾ ਰੈਪਰੈਜ਼ੈਂਟੇਟਿਵ ਹੁੰਦਾ, ਉਹ ਆ ਕੇ ਕਹਿੰਦਾ ਜੀ ਪਹਿਲਾਂ ਸਾਡੀ ਸਿਆਸਤ ਦੇ ਵਿੱਚ ਅਸੀਂ ਮੁਦਾਖਲਤ ਕਰਦੇ ਹੁੰਦੇ ਸੀ, ਹੁਣ ਤੋਂ ਅਸੀਂ ਇਸ ਚੀਜ਼ ਨੂੰ ਬੰਦ ਕਰਤਾ, ਅਸੀਂ ਪਿਛਲੇ ਸਮੇਂ ਤੋਂ ਹੁਣ ਅਸੀਂ ਮੁਦਾਖਲਤ ਨਹੀਂ ਕਰਦੇ। ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੁੰਦਾ। imran khan ਦੇ ਬਾਬਤ ਲੋਕਾਂ ਨੂੰ ਜਿਹੜਾ imran khan ਦੀ ਸਰਕਾਰ ਦੇ ਉੱਤੇ ਗੁੱਸਾ ਵੀ ਸੀ ਕਿ ਉਹਨਾਂ ਨੇ ਕੋਈ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂ ਲੋਕਾਂ ਦੀਆਂ ਆਸ਼ਾਵਾਂ ਦੇ ਹਿਸਾਬ ਦੇ ਨਾਲ ਕੰਮ ਨਹੀਂ ਕੀਤਾ, ਖਾਸ ਕਰਕੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਉਸਮਾਨ ਬੁਜ਼ਦਾਰ ਨੂੰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਲਗਾਇਆ, ਇਸ ਚੀਜ਼ ਨੂੰ ਲੈ ਕੇ ਪਾਕਿਸਤਾਨ ਦੀ ਆਵਾਮ ਦੇ ਵਿੱਚ, ਪੰਜਾਬ ਦੀ ਆਵਾਮ ਦੇ ਵਿੱਚ ਕਾਫੀ ਜਿਹੜਾ ਗੁੱਸਾ ਸੀਗਾ। ਪਰ ਲੋਕਾਂ ਨੂੰ ਲੱਗਾ ਕਿ imran khan ਸਾਹਿਬ ਦੇ ਨਾਲ ਧੱਕਾ ਹੋ ਰਿਹਾ ਤੇ ਲੋਕਾਂ ਨੂੰ ਇਹ ਵੀ ਲੱਗਾ ਕਿ ਜਿਹੜੇ imran khan ਸਾਹਿਬ ਦੇ ਮੁਖਾਲਫ ਲੀਡਰ ਨੇ ਉਹ ਬਿਲਕੁਲ ਹੀ ਆ ਕੇ ਜਿਹੜੀਆਂ ਇਸ ਤਰੀਕੇ ਦੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਹਕੀਕਤ ਦੇ ਨਾਲ ਲੈਣਾ ਦੇਣਾ ਨਹੀਂ ਹੁੰਦਾ। ਤੇ ਸਾਰਿਆਂ ਨੂੰ ਪਤਾ ਸੀ ਕਿ ਕੀ ਹੋ ਰਿਹਾ। ਜਦੋਂ ਜਿਹੜੇ ਆ imran khan ਸਾਹਿਬ ਦੀਆਂ ਜਿਹੜੀਆਂ ਮੁਖਾਲਫ ਧਿਰਾਂ ਆ, ਉਹ ਆ ਕੇ ਊਲ ਜਲੂਲ ਉਹਨਾਂ ਤੇ ਜਿਹੜੇ ਇਲਜ਼ਾਮ ਲਗਾਉਂਦੇ ਸੀਗੇ ਤੇ ਉਹ ਜਿਹੜੇ ਆ ਕਹਿੰਦੇ ਸੀ ਕਿ ਸਾਡਾ ਤਾਂ ਐਸਟੈਬਲਿਸ਼ਮੈਂਟ ਦੇ ਨਾਲ ਕੋਈ ਲੈਣਾ ਦੇਣਾ ਹੀ ਹੈ ਨਹੀਂ ਜੀ, ਇਹ ਤਾਂ imran khan ਸਾਹਿਬ ਤੇ ਉਹਨਾਂ ਦੀ ਆਪਣੀ ਕੋਈ ਦੁਸ਼ਮਣੀ ਆ, ਅਸੀਂ ਤਾਂ ਬਹੁਤ ਜਿਹੜਾ ਡੈਮੋਕ੍ਰੈਟਿਕ ਲੋਕ ਆ, ਅਸੀਂ ਤਾਂ ਕੋਈ ਵੀ ਡੀਲ ਨਹੀਂ ਕੀਤੀ। ਜੇਲ੍ਹ ਵਿੱਚ ਬੈਠੇ ਹੋਏ imran khan ਸਾਹਿਬ ਦੀ ਪਾਰਟੀ ਨੂੰ ਉਹਨਾਂ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ, ਉਹਨਾਂ ਤੋਂ ਚੋਣ ਨਿਸ਼ਾਨ ਵਾਪਸ ਲੈ ਲਿਆ ਗਿਆ, ਹਜ਼ਾਰ ਤਰ੍ਹਾਂ ਦੀਆਂ ਉਹਨਾਂ ਦੇ ਸਾਹਮਣੇ ਰੁਕਾਵਟਾਂ ਪਾਈਆਂ ਗਈਆਂ, ਲੋਕਾਂ ਨੇ ਵੋਟਾਂ ਵਾਲੇ ਕਹਿ ਲਓ ਕਿ ਰਿਕਾਰਡ ਤੋੜ ਦਿੱਤੇ।
ਇੱਕ ਇੱਕ ਉਮੀਦਵਾਰ ਦਾ, ਤੁਸੀਂ ਇਹ ਗੱਲ ਬਹੁਤ ਜਿਹੜੀ ਆ ਕਿਤੇ ਇਤਿਹਾਸ ਦੇ ਵਿੱਚ ਲਿਖੀ ਜਾਵੇਗੀ, ਹਰੇਕ ਉਮੀਦਵਾਰ ਦਾ ਵੱਖਰਾ ਚੋਣ ਨਿਸ਼ਾਨ ਜਿਹਦੇ ਬਾਰੇ ਤੁਹਾਨੂੰ ਪਤਾ ਨਹੀਂ, ਤੁਸੀਂ ਚੋਣਾਂ ਵਾਲੇ ਦਿਨ ਜਾ ਕੇ ਜਾਂ ਉਦੋਂ ਇੱਕ ਦੋ ਦਿਨ ਪਹਿਲਾਂ ਜਦੋਂ ਵੀ ਲੋਕਾਂ ਨੂੰ ਪਤਾ ਲੱਗਾ, ਤੁਸੀਂ ਜਾ ਕੇ ਉਹਦਾ ਚੋਣ ਨਿਸ਼ਾਨ ਲੱਭ ਕੇ ਉਹਦੇ ਲਈ ਜਿਹੜਾ ਵੋਟ ਕਰਕੇ ਆਉਂਦੇ ਹੋ। ਤੇ ਦਾਅਵਾ PTI ਦਾ ਇਹ ਆ ਕਿ ਇੰਨੀਆਂ ਰੋਕਾਂ ਦੇ ਬਾਵਜੂਦ ਵੀ ਅਸੀਂ ਜਿਹੜਾ ਸਰਕਾਰ 2/3 ਦੇ ਨਾਲ ਬਣਾ ਲੈਣੀ ਸੀ, ਜੇ ਬਾਅਦ ਵਿੱਚ ਜਿਹੜਾ ਜਦੋਂ ਗਿਣਤੀ ਹੋਣੀ ਸ਼ੁਰੂ ਹੋਈ ਆ, ਜੇ ਉਦੋਂ ਧਾਂਦਲੀ ਨਾ ਹੁੰਦੀ, ਚਲੋ ਪਹਿਲਾਂ ਤਾਂ ਤੁਸੀਂ ਰੋਕਾਂ ਰੁਕਾਵਟਾਂ ਲਾ ਲਈਆਂ, ਬਾਅਦ ਵਿੱਚ ਧਾਂਦਲੀ ਨਾ ਕਰਦੇ ਤਾਂ ਅਸੀਂ ਫਿਰ ਵੀ 2/3 ਦੇ ਨਾਲ ਹਕੂਮਤ ਬਣਾ ਲੈਣੀ ਸੀ। ਸਟਿਲ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਚਲੋ ਜੇਕਰ ਆਪਾਂ ਜਿਹੜਾ ਅਫੀਸ਼ੀਅਲ ਨੰਬਰ ਵੀ ਮੰਨੀਏ ਨਾ, ਜਿਹੜਾ ਇਸ ਸਮੇਂ ਹੈਗਾ, ਇਲੈਕਸ਼ਨ ਕਮਿਸ਼ਨ ਆਫ ਪਾਕਿਸਤਾਨ ਤਾਂ ਧਾਂਦਲੀ ਦੇ ਸਾਰੇ ਇਲਜ਼ਾਮਾਂ ਨੂੰ ਜਿਹੜਾ ਖਾਰਜ ਕਰਦਾ, ਬਟ ਸਟਿਲ ਜਿਹੜੀਆਂ 90 ਪਲੱਸ ਸੀਟਾਂ ਜਿਹੜੀਆਂ pakistan tahreek e insaaf ਲੈ ਗਏ, KP ਦੇ ਵਿੱਚ ਉਹਨਾਂ ਦੀ ਹਕੂਮਤ ਬਣ ਗਈ, ਮੁੱਖ ਮੰਤਰੀ imran khan ਸਾਹਿਬ ਦੀ ਪਾਰਟੀ ਦਾ। ਤੁਸੀਂ ਲੋਕਾਂ ਦੀ ਜਿਹੜੀ ਇੰਟੈਲੀਜੈਂਸ ਹੈ ਨਾ, ਉਹਨੂੰ ਤੁਸੀਂ ਕੁਐਸਚਨ ਨਹੀਂ ਕਰ ਸਕਦੇ ਇਸ ਤਰੀਕੇ ਦੀਆਂ ਗੱਲਾਂ ਕਹਿ ਕੇ ਕਿ ਸਾਡਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਜਾਂ ਜੀ ਇਹ ਸਾਡੇ ਤੋਂ ਕੰਮ ਉਦੋਂ ਇਸ ਤਰੀਕੇ ਨਾਲ ਹੋ ਗਿਆ ਸੀਗਾ। ਆਵਾਮ ਨੂੰ ਪਤਾ ਹੁੰਦਾ, ਜਾਂ ਤਾਂ ਤੁਸੀਂ ਸਿੱਧਾ ਜਾ ਕੇ ਉਹਨਾਂ ਦੇ ਕੋਲ ਜਿਹੜਾ ਸਹੀ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜਾ ਮੁਆਫੀ ਮੰਗੋ ਤੇ ਉਹਨਾਂ ਨੂੰ ਕਹੋ ਕਿ ਆਹ ਸਾਡੀਆਂ ਗਲਤੀਆਂ, ਤਾਂ ਫਿਰ ਤੁਸੀਂ ਦੁਬਾਰਾ ਤੋਂ ਸ਼ੁਰੂਆਤ ਕਰ ਸਕਦੇ ਆ। ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਲੀਡਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੀ akali dal ਦੀ ਉਹਦੀ ਪੰਜਾਬ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਸੁਨੀਲ ਜਾਖੜ ਸਾਹਿਬ ਨੂੰ ਮੈਂ ਸੁਣ ਰਿਹਾ ਸੀ, ਉਹਨਾਂ ਨੇ ਵੀ ਕਿਹਾ ਕਿ shiromani akali dal ਦੀ ਬਹੁਤ ਜ਼ਿਆਦਾ ਜ਼ਰੂਰਤ ਆ ਪੰਜਾਬ ਨੂੰ, ਕਿਉਂਕਿ ਉਹਨਾਂ ਨੇ ਇਸ ਚੀਜ਼ ਨੂੰ ਸਿੱਧਾ ਜੋੜਿਆ ਜਿਹੜਾ ਉਹਨਾਂ ਦਾ ਸੁਨੀਲ ਜਾਖੜ ਉਹਨਾਂ ਨੇ ਕਿਹਾ ਕਿ ਜਿਹੜਾ ਜਿਸ ਤਰੀਕੇ ਨਾਲ ਫਰੀਦਕੋਟ ਦੇ ਵਿੱਚ ਜਾਂ ਖਡੂਰ ਸਾਹਿਬ ਦੀ ਸੀਟ ਤੇ ਲੋਕ ਸਭਾ ਦੇ ਅੰਦਰ ਜੋ ਵੀ ਹੋਇਆ, ਵੀ ਇਹਨੂੰ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਰੈਡੀਕਲਿਜ਼ਮ ਵੱਧਦਾ ਜਾ ਰਿਹਾ, ਸੋ ਇਹਦੇ ਲਈ ਜ਼ਰੂਰਤ ਹੈ ਕਿ ਜਿਹੜਾ shiromani akali dal ਆ ਉਹ ਜਿਹੜੀ ਆ ਪੰਥ ਦੀ ਨੁਮਾਇੰਦਗੀ ਕਰਦਾ ਰਹੇ। ਸੋ ਜੇਕਰ ਆਪਾਂ ਗੱਲ ਕਰੀਏ RAHUL GANDHI ਸਾਹਿਬ ਦੀ ਜੀ, ਤੇ ਆਪੋਜੀਸ਼ਨ ਲੀਡਰ ਉਹ ਬਣ ਗਏ ਨੇ ਤੇ ਉਹਨਾਂ ਦੀ ਜਿਹੜੀ ਆ ਪਰਫਾਰਮੈਂਸ ਵੀ ਜਿਹੜੀ ਬੈਟਰ ਹੋਈ ਆ। ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਨਾ ਕਿ ਲੋਕਾਂ ਦੀ ਇੰਟੈਲੀਜੈਂਸ ਨੂੰ ਕੁਐਸਚਨ ਨਹੀਂ ਕਰਨਾ ਚਾਹੀਦਾ, bjp ਨੇ ਵੀ ਤੁਹਾਨੂੰ ਪਤਾ ਲਗਾਤਾਰ ਬਹੁਤ ਸਾਰੇ ਹੋਰ ਜਿਹੜੇ ਮਸਲੇ ਸੀਗੇ ਉਹਨਾਂ ਨੂੰ ਛੱਡ ਕੇ ਉਹਨਾਂ ਨੇ ਵੀ ਜਿਹੜਾ ਪ੍ਰਧਾਨ ਮੰਤਰੀ modi ਦੀ ਇੱਕ ਬਾਹਰਲੀ ਛਵੀ ਸੀਗੀ ਜਾਂ ਭਾਰਤ ਦਾ ਜਿਹੜਾ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਕੱਦ ਆ ਉਹ ਕਿੰਨਾ ਜ਼ਿਆਦਾ ਵੱਧ ਰਿਹਾ, ਇਹਨੂੰ ਹੀ ਮੇਨ ਰੱਖਿਆ। ਪਰ ਆਪਾਂ ਦੇਖਿਆ ਕਿ ਲੋਕਾਂ ਦੇ ਅੰਦਰ ਜਾਂ ਨੌਜਵਾਨਾਂ ਦੇ ਅੰਦਰ ਜਿਹੜਾ ਜੌਬਸ ਨੂੰ ਲੈ ਕੇ ਜਾਂ ਹੋਰ ਜਿਹੜੇ ਕਈ ਮਸਲੇ ਸੀਗੇ, ਅਗਨੀਵੀਰ ਦਾ ਜਿਹੜਾ ਮਸਲਾ ਸੀਗਾ ਉਹਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜੀ ਨਾਰਾਜ਼ਗੀ ਸੀਗੀ, ਜਿਹੜੀ ਕਿ ਉਹਨਾਂ ਨੇ ਵੋਟ ਪਾ ਕੇ ਜ਼ਾਹਰ ਵੀ ਕੀਤੀ ਇਸੇ ਤਰੀਕੇ ਨਾਲ। ਹਾਲਾਂਕਿ ਨੋ ਡਾਊਟ ਹੈ bjp ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਕੋਈ ਬੁਰੀ ਉਹਨਾਂ ਦੀ ਪਰਫਾਰਮੈਂਸ ਆ, ਕਿਉਂਕਿ ਇਹ ਜਿਹੜਾ ਅਲਾਇੰਸ ਹੈ ਇਹ ਚੋਣਾਂ ਤੋਂ ਪਹਿਲਾਂ ਦਾ ਹੋਇਆ ਹੋਇਆ ਸੀ, ਇਹ ਕੋਈ ਬਾਅਦ ਵਿੱਚ ਜੋੜ ਤੋੜ ਨਹੀਂ ਕੀਤੀ bjp ਨੇ, ਉਹ ਇਸੇ ਹੀ ਤਰੀਕੇ ਨਾਲ ਚੋਣਾਂ ਦੇ ਵਿੱਚ ਗਏ ਸੀਗੇ। ਸੋ NDA ਨੂੰ ਹੀ ਜਿਹੜਾ ਬਹੁਮਤ ਮਿਲਿਆ, ਉਹਨਾਂ ਨੂੰ ਬਹੁਮਤ ਤੋਂ 20 ਸੀਟਾਂ ਜ਼ਿਆਦਾ ਹੀ ਨੇ ਐਕਚੁਅਲੀ ਉਹਨਾਂ ਦੀਆਂ 20-21 ਨਾਲ ਉਹਨਾਂ ਦੇ ਵੱਲੋਂ 300 ਪਲੱਸ ਜਾਂ 400 ਪਲੱਸ ਦੇ ਦਾਅਵੇ ਕੀਤੇ ਜਾ ਰਹੇ ਸੀਗੇ, ਉਸ ਚੀਜ਼ ਨੂੰ ਕਿਤੇ ਨਾ ਕਿਤੇ ਲੋਕਾਂ ਨੇ ਰੋਕਿਆ। ਇਹਦੇ ਚੱਲਦਿਆਂ ਹੀ ਪਿਛਲੀ ਦੋ ਵਾਰ, ਕਿਉਂਕਿ 10% ਹੋਣਾ ਚਾਹੀਦਾ ਤੁਹਾਡੇ ਕੋਲ ਸੀਟਾਂ ਦਾ, ਜਿਹੜਾ ਪ੍ਰਤੀਸ਼ਤ ਦੇ ਹਿਸਾਬ ਦੇ ਨਾਲ ਜੇਕਰ ਦੇਖਿਆ ਜਾਵੇ, ਜੇਕਰ ਆਪੋਜੀਸ਼ਨ ਲੀਡਰ ਤਾਂ ਬਣਦਾ ਹੁੰਦਾ ਜੇਕਰ ਕਿਸੇ ਪਾਰਟੀ ਦੇ ਕੋਲ ਕੁੱਲ ਸੀਟਾਂ ਦਾ 10% ਹਿੱਸਾ ਹੋਵੇ। ਸੋ 2014 ਦੇ ਵਿੱਚ ਵੀ ਤੇ 2019 ਦੇ ਵਿੱਚ ਵੀ congress ਉਹ ਜਿਹੜਾ ਥ੍ਰੈਸ਼ਹੋਲਡ ਆ ਉਹਨੂੰ ਨਹੀਂ ਸੀ ਪੂਰਾ ਕਰ ਸਕਿਆ। ਸੋ ਇਸ ਵਾਰ ਜਿਹੜਾ 99 ਸੀਟਾਂ ਲੈ ਕੇ congress ਜਿਹੜੀ ਆ ਦੂਸਰੀ ਸਭ ਤੋਂ ਵੱਡੀ ਧਿਰ ਆ। ਸੋ ਆਪੋਜੀਸ਼ਨ ਲੀਡਰ ਬਣ ਗਏ ਨੇ RAHUL GANDHI ਸਾਹਿਬ। ਪਰ ਕੀ ਉਹ ਲਗਾਤਾਰ ਇਹਨਾਂ ਮਸਲਿਆਂ ਤੇ ਹੁਣ ਜਿਹੜੇ ਜਿਹੜੇ ਮਸਲਿਆਂ ਦੇ ਕਰਕੇ ਲੋਕਾਂ ਨੇ ਉਹਨਾਂ ਨੂੰ ਵੋਟ ਦਿੱਤੀ ਆ, ਕੀ ਉਹਦੇ ਤੇ ਉਹ ਲਗਾਤਾਰ ਬਰਕਰਾਰ ਰਹਿਣਗੇ? ਜਿਸ ਤਰੀਕੇ ਨਾਲ ਉਹਨਾਂ ਨੇ ਯਾਤਰਾਵਾਂ ਕੀਤੀਆਂ, ਉਹਨਾਂ ਦੀਆਂ ਯਾਤਰਾਵਾਂ ਦਾ ਜਿਹੜਾ ਫਰਕ ਵੀ ਪਿਆ, ਕਿੱਥੇ ਤਾਂ ਇੱਕ ਪਾਸੇ ਜਿਹੜੇ ਆ ਪ੍ਰਧਾਨ ਮੰਤਰੀ modi ਆ ਉਹਨਾਂ ਦਾ ਸਟ੍ਰਾਈਕ ਰੇਟ ਹੇਠਾਂ ਆਇਆ, ਕਿਉਂਕਿ ਜਿਹੜਾ 2019 ਦੇ ਵਿੱਚ ਜਿਨ੍ਹਾਂ ਜਗ੍ਹਾਵਾਂ ਤੇ ਉਹਨਾਂ ਨੇ ਰੈਲੀਜ਼ ਕੀਤੀਆਂ ਸੀਗੀਆਂ ਉੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਸੀਟਾਂ ਦੇ ਉੱਤੇ ਉਹਨਾਂ ਦੀ ਜਿੱਤ ਹੋਈ ਸੀਗੀ, ਜਦਕਿ ਇਸ ਵਾਰ ਜਿੱਥੇ ਉਹਨਾਂ ਨੇ 164 ਸੀਟਾਂ ਤੇ ਪ੍ਰਚਾਰ ਸਭਾਵਾਂ ਕੀਤੀਆਂ ਤੇ bjp ਤੇ ਉਹਨਾਂ ਦੇ ਸਾਥੀ ਮਿਲ ਕੇ 87 ਸੀਟਾਂ ਜਿੱਤੇ ਨੇ, 53% ਉਹਨਾਂ ਦਾ ਸਟ੍ਰਾਈਕ ਰੇਟ ਬਣਦਾ, ਜਦ ਕਿ ਜਿਹੜਾ 2019 ਦੇ ਵਿੱਚ ਉਹਨਾਂ ਦਾ ਇਹੀ ਸਟ੍ਰਾਈਕ ਰੇਟ ਜਿਹੜਾ ਸੀਗਾ ਨੀਅਰਲੀ ਉਹ 85% ਸੀਗਾ। ਤੇ RAHUL GANDHI ਸਾਹਿਬ ਦੀ ਯਾਤਰਾ ਜਿੱਥੋਂ ਜਿੱਥੋਂ ਗੁਜ਼ਰੀ ਆ, ਜਿਹੜੀ ਉਹਨਾਂ ਨੇ ਭਾਰਤ ਜੋੜੋ ਯਾਤਰਾ ਕੀਤੀ, ਫਿਰ ਦੂਜੇ ਨੰਬਰ ਤੇ ਫਿਰ ਯਾਤਰਾ ਕੀਤੀ ਉਹਨਾਂ ਨੇ 2019 ਦੇ ਵਿੱਚ, ਜਿੱਥੋਂ ਜਿੱਥੋਂ ਉਹਨਾਂ ਦੀ ਯਾਤਰਾ ਗੁਜ਼ਰੀ ਆ ਉੱਥੇ ਜਿੱਥੇ ਉਹਨਾਂ ਦੇ ਕੋਲ ਸੀਟਾਂ ਘੱਟ ਸੀਗੀਆਂ, 2024 ਦੇ ਵਿੱਚ ਉੱਥੇ ਸੀਟਾਂ ਦੇ ਅੰਦਰ ਬੜੋਤਰੀ ਹੋਈ ਆ। ਸੋ ਕਿਤੇ ਨਾ ਕਿਤੇ RAHUL GANDHI ਸਾਹਿਬ ਕਹਿ ਲਓ ਕਿ ਇੱਕ ਜਿਹੜਾ ਵੱਡੇ ਲੀਡਰ ਦੇ ਰੂਪ ਦੇ ਵਿੱਚ ਉੱਭਰ ਰਹੇ ਨੇ। ਇਹ ਵੀ ਇੱਕ ਦੇਖਣ ਵਾਲੀ ਗੱਲ ਹੈ ਕਿ ਜਿਸ ਸ਼ਖਸ ਨੂੰ ਇੱਕ ਪੱਪੂ ਬਣਾ ਕੇ ਜਿਹੜਾ ਪੇਸ਼ ਕੀਤਾ ਗਿਆ ਸੀ ਕਿ ਉਹਨੂੰ ਤਾਂ ਬਿਲਕੁਲ ਹੀ ਕਿਸੇ ਚੀਜ਼ ਦੀ ਸਮਝ ਨਹੀਂ, ਉਹ ਇਸ ਵੇਲੇ ਜਿਹੜੇ ਭਾਰਤ ਦੇ ਇਤਿਹਾਸ ਦੇ ਵਿੱਚ ਸਭ ਤੋਂ ਜਿਹੜੇ ਤਾਕਤਵਰ ਲੀਡਰ ਨੇ ਉਹਨਾਂ ਦੇ ਵਿੱਚੋਂ ਇੱਕ ਗਿਣੇ ਜਾਣ ਵਾਲੇ ਨਰਿੰਦਰ modi ਸਾਹਿਬ ਨੂੰ ਟੱਕਰ ਦੇ ਰਹੇ ਨੇ। ਤੇ ਇਸ ਵਾਰ ਆਪੋਜੀਸ਼ਨ ਲੀਡਰ ਦੇ ਤੌਰ ਤੇ ਉਹਨਾਂ ਦਾ ਕੰਮਕਾਜ ਕਿੱਦਾਂ ਦਾ ਰਹਿੰਦਾ, ਇਹਨੇ ਬਹੁਤ ਜਿਹੜੀਆਂ ਚੀਜ਼ਾਂ ਇਹਨੇ ਆਉਣ ਵਾਲੀਆਂ ਚੋਣਾਂ ਦੇ ਲਈ ਜਾਂ ਭਾਰਤ ਦੀ ਸਿਆਸਤ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਹੋਣੀ ਆ ਉਹਦੇ ਲਈ ਤੈਅ ਕਰਨੀਆਂ। ਬਹੁਤ ਸਾਰੀਆਂ ਜਗ੍ਹਾਵਾਂ ਤੇ ਆਪੋਜੀਸ਼ਨ ਲੀਡਰ ਦੇ ਕੋਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜੀ, ਜਿਵੇਂ CBI ਆ, ਆਪਣਾ ਜਿਹੜਾ ਸੈਂਟਰਲ ਵਿਜੀਲੈਂਸ ਕਮਿਸ਼ਨਰ ਆ, ਲੋਕਪਾਲ ਆ, NHRC ਆ, ਇਹਨਾਂ ਦੇ ਜਿਹੜੇ ਆਗੂ ਲਗਾਉਣੇ ਆ, ਕਮਿਸ਼ਨਰ ਲਗਾਉਣੇ ਆ, ਉਹ ਇਹਨਾਂ ਦੀ ਜਿਹੜੀ ਆ ਸਲਾਹ ਦੇ ਨਾਲ ਲਗਾਏ ਜਾਣੇ ਆ, ਆਪੋਜੀਸ਼ਨ ਲੀਡਰ ਦੀ ਸਲਾਹ ਦੇ ਨਾਲ। ਸੋ ਇਹਦੇ ਵਿੱਚ ਕਾਫੀ ਜਿਹੜਾ ਲਗਾਤਾਰ congress ਦੇ ਵੱਲੋਂ ਜਾਂ ਆਪੋਜੀਸ਼ਨ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਏਜੰਸੀਆਂ ਦਾ ਗਲਤ ਇਸਤੇਮਾਲ ਕੀਤਾ ਜਾਂਦਾ। ਸੋ ਇਹਦੇ ਵਿੱਚ ਇਹ ਕਾਫੀ ਹੋ ਸਕਦਾ ਕਿ ਆਪਣੇ ਤਰੀਕੇ ਨਾਲ ਇਹਦੇ ਵਿੱਚ ਰੋਕ ਲਾਉਣ ਦੇ ਵਿੱਚ ਇਹ ਸਫਲ ਸਾਬਤ ਹੋ ਸਕਦੇ ਆ। ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਉਹ ਇੱਕ ਤਰੀਕੇ ਨਾਲ ਪਾਰਟ ਟਾਈਮ ਪੋਲਿਟਿਕਸ ਕਰਦੇ ਆ, ਪਰ ਹੁਣ ਉਹਨਾਂ ਨੂੰ ਬਹੁਤ ਹੀ ਐਕਟਿਵ ਜਿਹੜਾ ਰਹਿਣਾ ਪੈਣਾ। ਸੋ ਜੇਕਰ ਉਹਨਾਂ ਨੇ ਆਪਣੀ ਇਸ ਜਿਹੜੀ ਉਹਨਾਂ ਨੂੰ ਇਸ ਵਾਰ ਸਫਲਤਾ ਮਿਲੀ ਆ, ਇਸ ਸਫਲਤਾ ਨੂੰ ਵਧਾ ਕੇ ਉਹਨਾਂ ਨੇ ਆਪਣੀ ਕੱਲ੍ਹ ਨੂੰ ਭਾਰਤ ਦਾ ਜਿਹੜਾ ਪ੍ਰਧਾਨ ਮੰਤਰੀ ਬਣਨ ਵਾਲੇ ਜਿਹੜਾ ਰਾਹ ਦੇ ਵੱਲ ਨੂੰ ਤੁਰਨਾ। ਸੋ ਲਗਾਤਾਰ ਇਹਨਾਂ ਮਸਲਿਆਂ ਤੇ ਬਣੇ ਰਵਾਂਗੇ ਜੀ। ਜੇਕਰ ਟਿਕਟੌਕ ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ, ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।